ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਤੇ ਆਪਾਂ ਅੱਜ ਗੱਲ ਕਰਦੇ ਹਾਂ, ਇੱਕ ਮੁੱਦਾ ਹਰੇਕ ਸਾਲ ਹੀ ਉੱਭਰ ਆਉਂਦਾ ਵਾ ਪੰਜਾਬ ਦੇ ਵਿੱਚ ਚਾਈਨਾ ਡੋਰ ਦਾ। ਚਾਈਨਾ ਡੋਰ ਤੇ ਮੁੱਦੇ ਤੇ ਗੱਲ ਕਰਦੇ ਹਾਂ। ਮੈਂ ਵੀ ਹਰੇਕ ਸਾਲ ਵੀਡੀਓ ਪਾਉਣਾ, ਤਕਰੀਬਨ ਕਿੰਨੀਆਂ ਹੀ ਮੌਤਾਂ ਹੁੰਦੀਆਂ ਹਰੇਕ ਸਾਲ ਚਾਈਨਾ ਡੋਰ ਦੇ ਕਰਕੇ। ਪੰਛੀਆਂ ਦੀ ਲਾ ਲਓ, ਬੰਦਿਆਂ ਦੀ ਲਾ ਲਓ, ਬੱਚਿਆਂ ਦੀਆਂ, ਛੋਟਿਆਂ ਦੀਆਂ, ਬਾਕੀ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੁੰਦਾ ਵਾ ਚਾਈਨਾ ਡੋਰ ਦਾ, ਪਰ ਬੰਦ ਨਹੀਂ ਹੁੰਦੀ ਇਹ। ਹਰੇਕ ਸਾਲ ਮੁੱਦਾ ਚਲਿਆ ਜਾਂਦਾ, ਲੋਕੀ ਭੁੱਲ ਜਾਂਦੇ ਨੇ, ਫੇਰ ਉਹ ਅਗਲੇ ਸਾਲ ਨੂੰ ਮੁੱਦਾ ਉਹੀ ਫੇਰ ਖੜ੍ਹਾ ਹੋ ਜਾਂਦਾ ਆ ਕੇ। ਔਰ ਕੱਲ੍ਹ ਦੀ ਖਬਰ ਹੈ, ਇੱਕ 15 ਸਾਲ ਦੇ ਜਵਾਕ ਦੀ ਡੈਥ ਹੋ ਗਈ। ਉਹ ਜਾਂਦਾ ਸੀ ਆਪਣੇ ਜਾਂ ਟਿਊਸ਼ਨ 'ਤੇ ਜਾਂਦਾ ਸੀ, ਪਿੱਛੇ ਕੋਈ ਲੈ ਕੇ ਜਾ ਰਿਹਾ ਸੀ, ਘਰ ਦਾ ਮੈਂਬਰ ਉਹਨੂੰ ਪਿੱਛੇ ਬੈਠਾ ਸੀ, ਅਚਾਨਕ ਹੀ ਗਲ ਦੇ ਵਿੱਚ ਡੋਰ ਫਸ ਗਈ ਅਤੇ ਗਲ ਕੱਟਿਆ ਗਿਆ। ਹਸਪਤਾਲ ਜਾਂਦੇ ਬੱਚੇ ਦੀ ਮੌਤ ਹੋ ਗਈ, ਛੋਟਾ ਬੱਚਾ ਸੀ। ਇਹ ਕੱਲ੍ਹ ਨੂੰ ਰੱਬ ਕਰੇ, ਮੈਂ ਤਾਂ ਅਰਦਾਸ ਕਰਦਾ ਵੀ ਇੱਦਾਂ ਕੰਮ ਹੋਏ ਨਾ, ਵੀ ਕੀ ਪਤਾ ਕਿਹਦੇ ਘਰੇ ਇਹ ਘਟਨਾ ਹੋ ਜਾਣੀ ਆ, ਕਿਉਂਕਿ ਚਾਈਨਾ ਡੋਰ ਨੇ ਕਾਫੀ ਜਾਣੀ ਇੰਨੇ ਵੱਡੇ ਪੱਧਰ 'ਤੇ ਤੁਹਾਨੂੰ ਇਹ ਦਿਖਣੀ ਤਾਂ ਹੈ ਨਹੀਂ ਗੀ, ਕਿਉਂਕਿ ਜਦੋਂ ਪਤੰਗ ਕੱਟ ਜਾਂਦੀ ਆ, ਡੋਰ ਪਈ ਰਹਿ ਜਾਂਦੀ, ਟੁੱਟ ਜਾਂਦੀ ਜਾਂ ਪਿੱਛੋਂ, ਅਤੇ ਉਹ ਗਲ 'ਤੇ ਫਸ ਗਈ, ਤੁਹਾਡੇ ਝਰੀਟ ਲੱਗ ਜਾਣੀ ਆ। ਬਾਕੀ ਗੱਲ ਮੁੱਦਾ ਵੀ ਇਹ ਸਰਕਾਰਾਂ ਐਡੇ ਵੱਡੇ ਆ, ਪੁਲਿਸ ਪ੍ਰਸ਼ਾਸਨ ਆ, ਫੋਰਸਾਂ ਨੇ, ਹੈ ਨਾ, ਵੀ ਚਿੱਟਾ ਉਹਨਾਂ ਨੂੰ ਕੀ ਬੰਦ, ਚਿੱਟਾ ਤਾਂ ਕੀ ਬੰਦ ਹੋਣਾ ਉਹਨਾਂ ਤੋਂ, ਆਹ ਚਾਈਨਾ ਡੋਰ ਨਹੀਂ ਬੰਦ ਹੁੰਦੀ ਯਾਰ। ਹਰੇਕ ਸਾਲ ਕਿੰਨੇ ਇਹਦੇ ਔਡਰ ਹੁੰਦੇ ਆ, ਤੁਸੀਂ ਦੇਖਿਆ। ਆਪਾਂ ਦੁਕਾਨਦਾਰ ਆਪਣੇ ਵੀਰ ਨੇ, ਪਰ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ, ਤੁਹਾਡੇ ਬੱਚੇ ਵੀ ਆ ਘਰੇ, ਹੈ ਨਾ, ਵੀ ਤੁਸੀਂ ਇਹ ਕੰਮ ਮਾੜਾ ਕਿਉਂ ਕਰਦੇ ਹੋ? ਤੁਸੀਂ ਡੋਰ ਦੂਜੀ ਲਿਆਓ। ਜਦੋਂ ਅਸੀਂ ਪਤੰਗਾਂ ਚੜਾਉਂਦੇ ਹੁੰਦੇ ਸੀ, ਦੂਜੀ ਡੋਰ ਹੁੰਦੀ, ਸੂਤ ਦੇ ਹੁੰਦੇ ਸੀ। ਇੱਕ ਚਿੱਟਾ ਰੰਗ ਦਾ ਧਾਗਾ ਜਿਹਾ ਆਉਂਦਾ ਹੁੰਦਾ ਸੀ, ਆਪਾਂ ਲਿਆ ਕੇ ਉਹਨੂੰ ਬੰਨ੍ਹ ਕੇ ਦਰੱਖਤ ਦੇ ਨਾਲ ਉਹਨੂੰ ਸੂਤਦੇ ਹੁੰਦੇ ਸੀ। ਉਹ ਲਾ ਕੇ ਮੈਂ ਕੰਚ ਵੀ ਲਾਉਂਦੇ ਹੁੰਦੇ ਸੀ ਆਪਾਂ, ਹੋਰ ਪਤਾ ਨਹੀਂ ਇੱਕ ਚੀਜ਼ ਹੁੰਦੀ ਹੁੰਦੀ ਸੀ, ਉਹ ਵੀ ਲਾਉਂਦੇ ਹੁੰਦੇ ਸੀ, ਉਹ ਮੈਨੂੰ ਯਾਦ ਨਹੀਂ, ਤੁਸੀਂ ਕਮੈਂਟ ਕਰਕੇ ਦੱਸ ਦਿਓ। ਅਤੇ ਉਹ ਚੀਜ਼ ਹੁੰਦੀ ਸੀ, ਮੰਨ ਕੇ ਚੱਲੋ ਨਾਲ ਉਹਦੇ ਨਾਲ ਆਪਾਂ ਸੂਤਦੇ ਸੀ, ਉਹ ਡੋਰ ਕੱਟ ਜਾਂਦੀ ਸੀ ਵੀ ਜਾਣੀ ਛੇਤੀ ਨੁਕਸਾਨ ਨਹੀਂ ਹੁੰਦਾ। ਜਿਹੜੀ ਚਾਈਨਾ ਡੋਰ ਆ, ਇਹ ਤਾਂ ਗਲਦੀ ਵੀ ਨਹੀਂ ਹੈਗੀ। ਕੋਈ ਮੀਂਹ ਹਨੇਰੀ ਜਿੰਨਾ ਮਰਜ਼ੀ ਕੁਛ ਆ ਜਾਵੇ, ਕੋਈ ਗਲਦੀ ਨਹੀਂ ਹੈਗੀ, ਨਾ ਹੀ ਟੁੱਟਦੀ ਆ ਇਹ। ਖੱਤਿਆਂ ਦੇ ਵਿੱਚ ਤੁਸੀਂ ਪੰਛੀਆਂ ਨੂੰ ਇਹ ਕਿੰਨਾ, ਇਹਦੇ ਨਾਲ ਪੰਛੀ ਵੀ ਬਹੁਤ ਮਰਦੇ ਆ ਅਤੇ ਬਹੁਤ ਜਿੰਨਾ ਜਿੰਨੀਆਂ ਜਾਣੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ। ਇਹ ਹੁਣ ਤੁਸੀਂ ਲਾ ਲਓ ਵੀ ਜਾਂ ਪੁਲਿਸ ਦੀ ਮਿਲੀ ਭੁਗਤ ਆ ਜਾਂ ਦੁਕਾਨਦਾਰ ਇੰਨੇ ਲਾਲਚੀ ਹੋ ਗਏ ਵੀ ਉਹਨਾਂ ਨੂੰ ਪੈਸਾ ਦੀਂਹਦਾ ਬਸ, ਉਹਨੂੰ ਬੰਦੇ ਦਾ ਕੋਈ ਇਨਸਾਨੀਅਤ ਉਹਨਾਂ ਲਈ ਕੁਛ ਵੀ ਨਹੀਂ ਹੈਗੀ, ਇਨਸਾਨੀਅਤ ਦੀ ਕਦਰ ਨਹੀਂ ਕੋਈ ਹੈਗੀ। ਕਿੰਨਾ ਨੁਕਸਾਨ ਹੋ ਰਿਹਾ ਵਾ। ਉਹੀ ਮੈਂ ਗੱਲ ਕਰਦਾ ਵੀ ਚਿੱਟਾ ਕੀ ਬੰਦ ਹੋਣਾ ਯਾਰ, ਆਹ ਡੋਰ ਨਹੀਂ ਬੰਦ ਹੁੰਦੀ ਹੈਗੀ, ਠੀਕ ਨਹੀਂ? ਤੇ ਜਿਹੜੇ ਵੱਡੇ ਇਹ ਔਡਰ ਆਪਾਂ ਚੈੱਕ ਕਰ ਲਓ ਤੁਸੀਂ, ਔਨਲਾਈਨ ਔਡਰ ਹੀ ਦਿੱਤੇ ਜਾਂਦੇ ਆ ਚਾਈਨਾ ਦੇ ਵਿੱਚੋਂ ਹੋਰ ਜਾਂ ਕਿਸੇ ਕੰਟਰੀ 'ਚੋਂ ਇਹ ਡੋਰ ਆ ਰਹੀ ਹੈ, ਉਹੀ ਨਹੀਂ ਰੁਕ ਰਹੀ ਹੈ ਪੰਜਾਬ ਦੇ ਵਿੱਚ। ਹੋਰ ਯਾਰ ਕੀ ਕਰਾਂਗੇ ਉਹਦੇ ਲੋਕਾਂ ਦਾ? ਹੁਣ ਮੈਂ ਤਾਂ ਉਹੀ ਕਹਿੰਦਾ ਵੀ ਲੋਕ ਸਹਿਯੋਗ ਕਰਨ। ਇਹ ਜਿਹੜੇ ਆਪਦੇ ਬੱਚਿਆਂ ਨੂੰ ਤੁਸੀਂ ਪੈਸੇ ਦਿੰਦੇ ਡੋਰ ਲਈ, ਉਹਨੂੰ ਪੁੱਛੋ ਵੀ ਪੁੱਤ ਕਿਹੜੀ ਡੋਰ ਲੈ ਕੇ ਆਉਣੀ ਆ, ਵੀ ਕੱਚੀ ਡੋਰ ਲਿਆ ਉਹ ਠੀਕ ਆ, ਜੇ ਤੂੰ ਦੂਜੀ ਡੋਰ ਲੈਣਾ ਜਾਂ ਕੋਈ ਦੁਕਾਨਦਾਰ ਕੋਲੇ ਹੈਗੀ ਆ, ਤੁਹਾਡਾ ਜਵਾਕ ਲੈ ਕੇ ਆਉਂਦਾ, ਤੁਹਾਨੂੰ ਪਤਾ ਲੱਗਦਾ, ਉਹ 'ਤੇ ਕਾਰਵਾਈ ਕਰਵਾਓ ਠੋਕ ਕੇ। ਇਹਦੇ ਵਿੱਚ ਕੋਈ ਲਿਹਾਜ਼ ਨਹੀਂ ਹੈਗੀ ਵੀ ਚੱਲ ਦੁਕਾਨਦਾਰ ਆਪਣਾ ਲਿਹਾਜ਼ ਆ, ਸੌਦੇ ਪੱਤੇ ਲਿਆਉਣਾ, ਆਪਣਾ ਆਧਾਰ ਚੱਲਦਾ ਵਾ, ਉਹ ਗੱਲਾਂ ਅਲੱਗ ਨੇ। ਜਾਂ ਕੋਈ ਸ਼ਹਿਰ 'ਚ ਬੰਦਾ ਵੇਚਦਾ, ਆਪਦੇ ਬੰਦੇ ਆਪ ਜਾਓ ਤੇ ਉੱਥੇ ਜਾ ਕੇ ਇਕੱਠ ਕਰਕੇ ਉਹ ਜਲੂਸ ਕੱਢੋ ਦੁਕਾਨਦਾਰ ਦਾ। ਸਿੱਧੀ ਗੱਲ ਆਪਣਾ ਨਾ, ਜਿਹੜੀ ਜਿਹੜੀ ਚੀਜ਼ ਇਨਸਾਨੀਅਤ ਨੂੰ ਖਤਰਾ ਪੈਦਾ ਕਰਦੀ ਆ, ਉਹਦਾ ਖਾਤਮਾ ਹੋਣਾ ਜ਼ਰੂਰੀ ਆ। ਹੁਣ ਮੈਂ ਸਰਕਾਰ ਨੂੰ ਵੀ ਹੁਣ ਕਹਿਣਾ ਵੀ ਪਰਾਲੀ ਦੇ ਮੁੱਦੇ 'ਤੇ ਬੜਾ ਤੁਸੀਂ ਜ਼ੋਰ ਲਾਇਆ, ਕਿਸਾਨਾਂ ਦੇ ਪਰਚੇ ਦਰਜ ਕੀਤੇ ਪਰਾਲੀ ਦੇ ਮੁੱਦੇ 'ਤੇ, ਫੜ ਫੜ ਕੇ ਜੀ ਜ਼ਮੀਨਾਂ 'ਤੇ ਰੈੱਡ ਐਂਟਰੀਆਂ ਲਾ ਦਿਓ, ਇਹਨਾਂ 'ਤੇ ਐਂ ਕਰ ਦਿਓ, ਟੀਮਾਂ ਬਣਾਈਆਂ ਹੁੰਦੀਆਂ ਤੁਹਾਡੀਆਂ। ਆਹ ਜਿਹੜੇ ADO ਸਾਹਿਬ ਖੇਤੀਬਾੜੀ ਵਾਲੇ ਆ, ਇਹ ਵੀ ਪਰਚੇ ਕੱਟਦੇ ਫਿਰਦੇ ਹੁੰਦੇ ਸੀ ਖੱਤਿਆਂ ਦੇ ਵਿੱਚ, ਪਹੀਆਂ ਦੇ ਵਿੱਚ, ਪੁਲਿਸ ਵਾਲੇ ਜਦੀ ਆ ਜਾਣੇ, ਅੱਗ ਬੁਝਾਓ ਜੀ ਡੰਡੇ ਚੱਕ ਕੇ। ਵੀ ਹੁਣ ਜਿਹੜੀ ਆਹ ਡੋਰ ਤੁਹਾਨੂੰ ਬੰਦੇ ਮਾਰ ਰਹੀ ਆ, ਕਤਲ ਕਰ ਰਹੀ ਆ, ਪਰਾਲੀ ਨਾਲ ਤਾਂ ਕੋਈ ਕਤਲ ਹੋਇਆ ਨਹੀਂ ਹੈ ਕਿਸੇ ਦਾ ਕੋਈ। ਮੈਂ ਤਾਂ ਦੇਖਿਆ ਜੇ ਵੀ ਬਾਹਲਾ ਜਾਨੀ ਮਾਨੀ ਨੁਕਸਾਨ ਹੋ ਗਿਆ ਪਰਾਲੀ ਦੇ ਕਰਕੇ, ਕਿਸਾਨਾਂ ਨੇ ਕਰਤਾ। ਆਹ ਚਾਈਨਾ ਡੋਰ ਜਿਹੜੀ ਤੁਹਾਨੂੰ ਫਿਰਦੀ ਆ, ਇਹ ਦੀਂਹਦੀ ਨਹੀਂ ਹੈਗੀ ਯਾਰ ਸਰੇਆਮ। ਮੈਂ ਆ ਚਾਹੇ ਮੇਰੇ ਕੋਲੇ ਆ ਜਾਓ, ਖੱਤਿਆਂ ਦੇ ਵਿੱਚ ਵੀ ਚਾਈਨਾ ਡੋਰ ਫਿਰਦੀ ਆ, ਦਰਖਤਾਂ ਦੇ ਵਿੱਚ ਇਹ ਲਮਕੀ ਫਿਰਦੀ ਆ, ਸ਼ਹਿਰ ਚਲੇ ਜਾਓ ਸੜਕਾਂ ਦੇ ਵਿੱਚ ਚਾਈਨਾ ਡੋਰ ਆਮ ਫਿਰਦੀ ਆ, ਤੁਹਾਨੂੰ ਦੀਂਹਦੀ ਨਹੀਂ ਹੈਗੀ ਯਾਰ। ਇਕੱਲੇ ਕਿਸਾਨਾਂ ਦੀ ਪਰਾਲੀ ਲਈ ਤੁਸੀਂ ਡੰਡੇ ਚੱਕ ਕੇ ਆ ਜਾਂਦੇ ਹੋ। ਹੁਣ ਸਰਕਾਰ ਨੂੰ ਵੀ ਨਹੀਂ ਪਤਾ ਹੈਗਾ ਵੀ ਸਰੇਆਮ ਆ ਜਵਾਕ ਮਰ ਰਹੇ ਨੇ, ਕਿ ਕਿਸੇ ਦੀ ਅੱਖਾਂ ਵੱਢੀਆਂ ਗਈਆਂ, ਕਿਸੇ ਦਾ ਗਲ ਵੱਢਿਆ, ਕੋਈ ਹੱਥ ਵੱਢੇ ਗਏ, ਕਿੰਨਾ ਨੁਕਸਾਨ ਹੋ ਰਿਹਾ, ਪੰਛੀਆਂ ਦਾ ਕਿੰਨਾ ਨੁਕਸਾਨ ਹੋ ਰਿਹਾ ਵਾ। ਹੁਣ ਕੋਈ ਬੋਲਦਾ ਨਹੀਂ ਹੈਗਾ, ਪਤਾ ਨਹੀਂ ਕਿੱਥੇ ਸਾਰੇ ਸੌਂ ਗਏ। ਹੁਣ ਲਿਆਓ ਟੀਮਾਂ ਬਣਾਓ, ਟੀਮਾਂ ਬਣਾ ਕੇ ਪਿੰਡ, ਜਿਵੇਂ ਪਰਾਲੀ ਦੇ ਮੁੱਦੇ 'ਤੇ ਟੀਮਾਂ ਬਣੀਆਂ ਸੀ ਤੁਹਾਡੀਆਂ, ਪੁਲਿਸ ਵਾਲੇ ਵੀਰ ਵੀ ਆ ਜਾਂਦੇ ਸੀ ਆਪਣੇ, ਬਾਕੀ ਖੇਤੀਬਾੜੀ ਵਿਭਾਗ ਦੇ ਵੀ ਪਰਚਾ ਕੱਟਣ ਆ ਜਾਂਦੇ ਸੀ। ਹੁਣ ਵੀ ਟੀਮਾਂ ਬਣਾ ਕੇ ਪਿੰਡਾਂ ਦੇ ਵਿੱਚ ਤੁਸੀਂ ਕਰੋ ਤੈਨਾਤ, ਸ਼ਹਿਰਾਂ ਦੇ ਵਿੱਚ ਤੈਨਾਤ ਕਰੋ। ਉੱਥੇ ਜਾ ਕੇ ਸ਼ਹਿਰਾਂ ਦੇ ਵਿੱਚ ਦੇਖੋ ਕਿਹੜਾ ਵੀ ਚਾਈਨਾ ਡੋਰ ਦੁਕਾਨਦਾਰ ਕੋਈ ਚਾਈਨਾ ਡੋਰ ਵੇਚ ਰਿਹਾ ਜਾਂ ਕੋਈ ਪਤੰਗ ਚੜ੍ਹਾ ਰਿਹਾ ਵਾ। ਸ਼ਰੇਆਮ ਸੜਕਾਂ 'ਤੇ ਦੀਂਹਦੀ ਆ ਇਹ ਤੁਹਾਨੂੰ ਇਹ ਬਰੀਕ ਰੰਗ ਬਰੰਗੀ ਡੋਰ। ਉੱਥੇ ਜਾ ਕੇ ਐਕਸ਼ਨ ਲਓ ਯਾਰ। ਇਕੱਲੇ ਇੱਕ ਧਿਰਾਂ ਵੀ ਪਰਾਲੀ ਦੇ ਮੁੱਦੇ 'ਤੇ ਦਿੱਲੀ ਤੱਕਰ ਵੀ ਰੌਲਾ ਪੈ ਗਿਆ ਜੀ, ਪਰਾਲੀ ਦਾ ਧੂੰਆਂ ਦਿੱਲੀ ਪਹੁੰਚ ਗਿਆ। ਆਹ ਜਿਹੜੀਆਂ ਨਿੱਤ ਖਬਰਾਂ ਆਉਂਦੀਆਂ ਨੇ, ਇਹ ਕਿਸੇ ਨੂੰ ਦਿਖ ਨਹੀਂ ਰਹੀਆਂ ਹੈਗੀਆਂ ਇਹ ਵੀ ਆਹ ਕੀ ਹੋ ਰਿਹਾ ਪੰਜਾਬ ਦੇ ਵਿੱਚ। ਇਹ 'ਤੇ ਕਾਰਵਾਈ ਵੱਡੇ ਪੱਧਰ 'ਤੇ ਕਰਨੀ ਚਾਹੀਦੀ ਹਰੇਕ ਸਾਲ। ਮੈਂ ਤਾਂ ਕਹਿੰਦਾ ਜਿੰਨੇ ਵੀ ਦੁਕਾਨਦਾਰ ਵੀਰ ਨੇ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਤੁਹਾਡੇ ਜਵਾਕ ਵੀ ਇਹ ਘਰੇ, ਠੀਕ ਨਹੀਂ, ਉਹਨਾਂ ਨੇ ਵੀ ਪਤੰਗ ਚੜਾਉਣੀ ਆ, ਕੱਲ੍ਹ ਨੂੰ ਤੁਹਾਡੇ ਜਵਾਕ ਦਾ ਨੁਕਸਾਨ ਹੋਊਗਾ। ਜਦੋਂ ਇਹ ਆਪਾਂ ਨੂੰ ਉਦੋਂ ਮਹਿਸੂਸ ਨਹੀਂ ਹੁੰਦਾ ਜਿੰਨੇ ਚਿਰ ਆਪਣੇ ਉਹ ਚੀਜ਼ ਘਰੇ ਹੋਵੇ ਨਾ। ਜਿਹੜਾ ਦਾ ਪਰਿਵਾਰ ਦਾ ਬੱਚਾ ਗਿਆ ਵਾ, ਜਿੰਨੇ ਹਰੇਕ ਸਾਲ ਜਾਣੀ ਕਿੰਨੇ ਜਵਾਕ ਜਾਂਦੇ ਆ, ਪੰਛੀ ਮਰਦੇ ਆ, ਜਿਹਦਾ ਮਰਦਾ ਨਾ ਉਹਨੂੰ ਮਹਿਸੂਸ ਹੁੰਦਾ ਹੁੰਦਾ ਵੀ ਦੁੱਖ ਕੀ ਹੁੰਦਾ ਔਲਾਦ ਦਾ, ਹੈ ਨਾ। ਕਿਵੇਂ ਜਵਾਕ ਨੂੰ ਆਪਾਂ ਛੋਟੇ ਹੁੰਦੇ ਨੂੰ ਪਾਲਦੇ ਆ, ਉਹਨੂੰ ਕਢਾਉਣੇ ਆ, ਵੱਡਾ ਹੁੰਦਾ ਤੁਰਨ ਲੱਗਦਾ ਵਾ, ਫਿਰ ਜਾ ਕੇ ਜਵਾਕ ਕੋ ਤੋਂ ਲੱਗਦਾ ਬੰਦੇ ਨੂੰ ਹੁੰਦਾ ਵੀ ਚੱਲ ਠੀਕ ਆ, ਜਵਾਕ ਪਲ ਗਿਆ, ਹੈ ਨਾ। ਉਹ 2-1 ਮਿੰਟ ਦੀ ਗਲਤੀ ਨਾਲ, ਇਨਸਾਨ ਦੀ ਗਲਤੀ ਨਾਲ ਚਲਿਆ ਜਾਵੇ, ਕਿੱਡਾ ਵੱਡਾ ਦੁੱਖ ਹੁੰਦਾ। ਜਿਹੜੇ ਜਿਹੜੇ ਪਰਿਵਾਰ ਨਾਲ ਉਹ ਮਾਂ ਕੱਲ੍ਹ ਰੋਂਦੀ ਦੇਖੀ ਨਹੀਂ ਜਾਂਦੀ ਸੀ ਮੈਨੂੰ। ਆਪਾਂ ਹਰੇਕ ਮੇਨ ਮੁੱਦੇ 'ਤੇ ਬੋਲਦੇ ਹਾਂ। ਵੀਡੀਓ ਸ਼ੇਅਰ ਕਰ ਦਿਓ ਤੁਸੀਂ, ਦੱਬ ਕੇ ਫੋਲੋ ਕਰ ਲਓ ਚੈਨਲ ਨੂੰ ਆਪਣੇ ਨੂੰ, ਜੇ ਤੁਹਾਨੂੰ ਮੇਰੀਆਂ ਗੱਲਾਂ ਲੱਗਦੀਆਂ ਨੇ ਸ਼ੇਅਰ। ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਵੀ ਰਾਏ ਦੇਣੀ ਆ। ਜਿਹੜੇ ਦੁਕਾਨਦਾਰ ਭਰਾ ਨੇ ਮੇਰੇ, ਹਟ ਜਾਓ ਤੁਸੀਂ ਇਹਨਾਂ ਵਿੱਚੋਂ ਵੀਰੇ। ਬਾਕੀ ਪੁਲਿਸ ਨੂੰ ਵੀ ਵੱਡੇ ਪੱਧਰ 'ਤੇ ਜਿਹੜੀਆਂ ਚੈੱਕ ਕਰਨਾ ਚਾਹੀਦਾ, ਜਿਹੜੇ ਆਰਡਰ ਦਿੱਤੇ ਗਏ ਚਾਈਨਾ ਡੋਰ ਦੇ, ਤੁਸੀਂ ਉਹਨਾਂ 'ਤੇ ਸਿੱਧੀ ਕਾਰਵਾਈ ਕਰੋ। ਇਹਦੇ ਵਿੱਚ ਕਿਸੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਵੀ ਲਿਹਾਜ਼ ਨਾਲ ਜਾਂ ਵੀ ਕਿਸੇ MLA ਸਾਹਿਬ ਨੇ ਫੋਨ ਕਰਾਤਾ ਜਾਂ ਕੋਈ ਜ਼ਿਲ੍ਹਾ ਪ੍ਰਧਾਨ ਦਾ ਫੋਨ ਆ ਗਿਆ ਜੀ, ਆਪਣੇ ਬੰਦੇ ਛੱਡ ਦਿਓ। ਇਹ 'ਤੇ ਕਾਰਵਾਈ ਹੋਣੀ ਚਾਹੀਦੀ ਸਿੱਧੀ ਠੋਕ ਕੇ।
ਠੀਕ ਨਹੀਂ? ਕਿਸੇ ਦਾ ਆਪਾਂ ਨੂੰ ਪੰਛੀ ਵਿਚਾਰੇ, ਉਹਨਾਂ ਦਾ ਆਪਾਂ ਨੂੰ ਜਾਨ ਲੈਣ ਦਾ ਆਪਾਂ ਨੂੰ ਕੀ ਅਧਿਕਾਰ ਆ, ਹੈ ਨਾ? ਕੱਚੀ ਡੋਰ ਹੁੰਦੀ ਸੀ ਕਿ ਟੁੱਟ ਜਾਂਦੀ ਹੁੰਦੀ ਸੀ। ਪਹਿਲੇ ਸੂਤਦੇ ਹੁੰਦੇ ਸੀ ਘਰੇ ਦਰਖਤ ਨਾਲ ਬੰਨ੍ਹ ਕੇ। ਮੈਨੂੰ ਯਾਦ ਆ, ਮੈਂ ਵੀ ਸੂਤੀ ਆ ਡੋਰ ਉਹ। ਦਰਖਤ ਨਾਲ ਬੰਨ੍ਹ ਲੈਣੀ, ਕੰਚ ਲਾ ਦੇਣਾ ਉਹਨੂੰ, ਹੋਰ ਚੀਜ਼ਾਂ ਖਾਸੀਆਂ ਹੁੰਦੀਆਂ ਸੀ, ਹੁਣ ਮੈਨੂੰ ਯਾਦ ਨਹੀਂ ਹੈਗੀਆਂ। ਉਹ ਡੋਰ ਨੁਕਸਾਨ ਨਹੀਂ ਕਰਦੀ ਹੁੰਦੀ ਸੀ ਕਦੇ ਵੀ। ਜਿਹੜੀ ਆਹ ਡੋਰ ਤਾਂ ਖੱਤਿਆਂ ਦੇ ਵਿੱਚ ਯਾਰ ਫਿਰੀ ਜਾਂਦੇ, ਪੱਠੇ ਵੱਢਦੇ ਹਾਂ ਆਪਾਂ, ਉਹ ਟੁਕੜੇ ਹੋ ਕੇ ਡੰਗਰਾਂ ਦੇ ਮੂੰਹ 'ਚ ਜਾਂਦੀ ਆ, ਡੰਗਰਾਂ ਦੇ ਮੂੰਹਾਂ ਦੇ ਵਿੱਚ ਫਸਦੀ ਆ ਜਾ ਕੇ। ਹਰੇਕ ਪੱਖੋਂ ਹਰੇਕ ਚੀਜ਼ ਦਾ ਇਹਦਾ ਨੁਕਸਾਨ ਹੀ ਨੁਕਸਾਨ ਆ, ਜਿੱਧਰ ਮਰਜ਼ੀ ਚਲੇ ਜਾਓ। ਉੱਦਾਂ ਦਾਤੀ ਨਾਲ ਜੇ ਕਿਸੇ ਨੇ ਬੰਦੇ ਨੇ ਪੱਠੇ ਵੱਢਣੇ ਤਾਂ ਹੱਥ 'ਚ ਉਲਝ ਜਾਂਦੀ ਆ। ਇਹ ਤਾਂ ਆਮ ਹੀ ਯਾਰ ਫਿਰਦੇ ਆ, ਉਹ ਦੀਂਹਦੀ ਨਹੀਂ ਹੈਗੀ। ਪਰਾਲੀ ਦੇ ਮੁੱਦੇ 'ਤੇ ਦੇ ਕਿਸਾਨ ਦੇ, ਕੋਈ ਕਿਸਾਨ ਨੂੰ ਗਾਲਾਂ ਕੱਢ ਦੇ ਕਿਸਾਨ ਨੂੰ, ਜਿਹੜੇ ਉਦੋਂ ਬੰਦੇ ਕਰਦੇ ਸੀ ਪਰਾਲੀ ਧੂੰਆਂ ਦੇ ਕਿਸਾਨਾਂ ਦਾ ਐਂ ਕਰਤਾ ਪ੍ਰਦੂਸ਼ਣ, ਉਹਦਾ ਸਾਹ ਨਹੀਂ ਲੈ ਹੁੰਦਾ ਹੈਗਾ। ਹੁਣ ਤੁਸੀਂ ਸਾਹ ਲੈ ਲਓ, ਆਹ ਹੁਣ ਕੀ ਹਾਲ ਹੋਇਆ ਪਿਆ ਵਾ। ਹੁਣ ਜਿਹੜੀ ਗਲਾਂ 'ਚ ਫਸਦੀ ਆ ਆਪਣੇ, ਮੌਤ ਆ ਇਹ ਤਾਂ ਇੱਕ ਕਿਸਮ ਦਾ ਉਹਦੇ ਫੰਦਾ ਹੀ ਆ ਫਾਂਸੀ ਦਾ ਬਈ। ਜਿਹਦੇ ਗਲ 'ਚ ਫਸ ਗਈ ਇਹ, ਕਿਉਂ ਮੋਟਰਸਾਈਕਲ ਸਪੀਡ 'ਤੇ ਹੁੰਦਾ, ਦੀਂਹਦੀ ਨਹੀਂ ਹੈਗੀ ਇਹ। ਅਚਾਨਕ ਤੁਹਾਡੇ ਗਲ 'ਚ ਲਿਪਟ ਗਈ, ਤੁਹਾਡਾ ਨੁਕਸਾਨ ਤੈਅ ਆ, ਚਾਹੇ ਤੁਸੀਂ ਮਰਜ਼ੀ ਕੁਛ ਕਰ ਲਓ, ਬਾਅਦ 'ਚ ਹੁੰਦੀਆਂ ਗੱਲਾਂ। ਮੈਂ ਵੀ ਸਰਕਾਰ ਨੂੰ ਅਪੀਲ ਕਰਦਾ ਵਾਂ, MLA ਸਾਹਿਬਾਂ ਨੂੰ ਵੀ ਅਪੀਲ ਕਰਦਾ, ਜਿਹੜੇ 92 MLA ਚੁਣ ਕੇ ਲੋਕਾਂ ਨੇ ਭੇਜੇ ਸੀ ਸਦਨ ਦੇ ਵਿੱਚ, ਆਪਣੇ ਵਿਧਾਨ ਸਭਾ ਦੇ ਪੰਜਾਬ ਦੇ ਵਿੱਚ, ਉਹਨਾਂ ਨੂੰ ਵੀ ਅਪੀਲ ਕਰਦਾ ਵੀ ਆਪਦੇ ਦੇ ਹਲਕਿਆਂ 'ਚ ਧਿਆਨ ਦਿਓ, ਮੂਹਰੇ ਫੇਰ ਇਲੈਕਸ਼ਨ ਆਉਣੀ ਹੈ। ਇਹਦੇ ਲਈ ਆਪਾਂ ਨੂੰ ਕੇਂਦਰ ਤੋਂ ਫੰਡ ਲਿਜਾਣ ਦੀ ਲੋੜ ਨਹੀਂ ਵੀ ਆਪਾਂ ਕੇਂਦਰ ਦੇ ਕੋਲੇ, ਕੇਂਦਰ ਤੋਂ ਫੰਡ ਲੈਣਾ ਜਾਂ ਕੁਛ ਹੋਰ ਕਰਨਾ ਵਾ। ਇਹ ਥੋੜ੍ਹੀ ਸਖਤੀ ਨਾਲ ਹੀ ਹੱਲ ਹੋ ਜਾਊਗਾ। ਦੁਕਾਨਦਾਰਾਂ ਦੀ ਦੁਕਾਨਾਂ ਜਾ ਕੇ ਚੈੱਕ ਕਰੋ, ਉਹਨਾਂ ਨੇ ਗੋਡਾਊਨ ਚੈੱਕ ਕਰੋ ਵੀ ਚਾਈਨਾ ਡੋਰ ਤਾਂ ਨਹੀਂ ਪਈ ਹੈਗੀ। ਟੀਮਾਂ ਬਣਾ ਕੇ ਵਿਸ਼ੇਸ਼ ਭੇਜੋ, ਜਿਵੇਂ ਪਰਾਲੀ ਦੇ ਮੁੱਦੇ 'ਤੇ ਤੁਸੀਂ ਭੇਜਦੇ ਸੀ ਜਾ ਕੇ, ਉੱਦਾਂ ਹੀ ਭੇਜ ਕੇ ਇਹਨਾਂ ਨੇ ਕਾਰਵਾਈ ਹੋਣੀ ਚਾਹੀਦੀ ਹੈ। ਨਾਲ ਹੀ ਪੰਚਾਂ ਸਰਪੰਚਾਂ ਨੂੰ, ਪਿੰਡ ਦੀਆਂ ਪੰਚਾਇਤਾਂ ਨੂੰ ਵੀ ਬੇਨਤੀ ਹੈ ਵੀ ਮਤੇ ਪਾਓ ਤੇ ਤੁਹਾਡੇ ਪਿੰਡ ਵਿੱਚ ਵੀ ਕੋਈ ਦੁਕਾਨਦਾਰ ਵੇਚਦਾ ਵਾ ਜਾਂ ਕੋਈ ਨੌਜਵਾਨ ਚੜ੍ਹਾ ਰਹੇ, ਹਟ ਨਹੀਂ ਰਹੇ, ਕਿਤੋਂ ਚਾਈਨਾ ਡੋਰ ਲੈ ਕੇ ਆ ਰਹੇ ਆ, ਉਹਨਾਂ 'ਤੇ ਵੀ ਕਾਰਵਾਈ ਕਰੋ। ਸਰਪੰਚਾਂ ਤੇ ਪੰਚਾਇਤ ਨੂੰ ਵੀ, ਸਾਰਿਆਂ ਨੂੰ, ਪੰਚਾਂ ਸਰਪੰਚਾਂ ਨੂੰ ਬੇਨਤੀ ਆ, ਪਿੰਡ ਦੇ ਮੋਹਤਬਰ ਬੰਦਿਆਂ ਨੂੰ ਵੀ ਬੇਨਤੀ ਆ ਵੀ ਪਿੰਡ ਦੇ ਵਿੱਚ ਮਤਾ ਪਾਓ, ਜੇ ਕੋਈ ਚਾਈਨਾ ਡੋਰ ਵੇਚਦਾ ਜਾਂ ਕੋਈ ਲੈ ਕੇ ਆਉਂਦਾ, ਕਿਤੋਂ ਹੋਰ ਲੈ ਕੇ ਆਉਂਦਾ, ਪਤਾ ਕਰਕੇ ਪਰਚਾ ਦਰਜ ਕਰਵਾਇਆ ਜਾਵੇ। ਵੱਡੇ ਪੱਧਰ 'ਤੇ ਮੁਹਿੰਮ ਚਲਾ ਕੇ ਚਾਈਨਾ ਡੋਰ ਦਾ ਆਪਾਂ ਨੂੰ ਖਾਤਮਾ ਕਰਨਾ ਪੈਣਾ ਵਾ। ਇਹ ਬਹੁਤ ਨੁਕਸਾਨ ਹੋ ਰਹੀ ਹੈ। ਅੱਜ ਆਪਾਂ ਨੂੰ ਮਹਿਸੂਸ ਨਹੀਂ ਹੋ ਰਿਹਾ, ਜਦੋਂ ਆਪਣੇ ਘਰ ਇਹ ਚੀਜ਼ ਹੋ ਗਈ, ਫੇਰ ਆਪਾਂ ਨੂੰ ਪਤਾ ਲੱਗਣਾ। ਰੱਬ ਕਰੇ, ਅਰਦਾਸ ਕਰਦਾ ਵੀ ਹੋਵੇ ਨਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਆਪਣੇ ਨੂੰ ਫੋਲੋ ਕਰ ਦਿਓ YouTube 'ਤੇ ਤੇ ਇੱਧਰ Facebook 'ਤੇ ਫੋਲੋ ਕਰ ਲਓ। ਨਵੀਂ ਵੀਡੀਓ ਲਈ ਸਾਡੇ ਨਾਲ ਬਣੇ ਰਹੋ।